ਨੇ ਤੇ ਆਪਾਂ ਆਉਂਦੇ ਹਾਂ ਛੁੱਟੀਆਂ ਦੇ ਵਿੱਚ ਟੂਰ ਲੈ ਕੇ ਆਉਂਦੇ ਆ, ਤੇ ਜੇ ਆਪਾਂ ਗੁਰਦੁਆਰੇ ਸਾਹਿਬ ਦੀ ਗਿਣਤੀ ਕਰ ਲਈ ਨਾ, ਉਹਦੇ ਹਿਸਾਬ ਨਾਲ ਹੀ ਚੱਲੀਏ, ਨਾਲੇ ਤਾਂ ਇਤਿਹਾਸ ਯਾਦ ਹੋ ਜਾਏਗਾ ਤੇ ਨਾਲੇ ਬੱਚੇ ਦਰਸ਼ਨ ਕਰ ਲੈਣਗੇ ਗੁਰਦੁਆਰਾ ਸਾਹਿਬਾਨ ਦੇ, ਉਹਨਾਂ ਨੂੰ ਕੋਈ ਮਤਲਬ ਕਿ ਦਿੱਕਤ ਨਹੀਂ ਆਊਗੀ। ਜਿੱਥੇ ਜਾਣਗੇ ਉੱਥੇ ਇਤਿਹਾਸ ਪਤਾ ਲੱਗ ਜਾਏਗਾ ਵੀ ਗੁਰਦੁਆਰਾ ਕਿਹਦੀ ਯਾਦ ਦੇ ਵਿੱਚ ਬਣਿਆ ਹੋਇਆ। ਕਿਉਂਕਿ ਸਤਾਰਾਂ ਸੌ ਸੰਨ ਚਾਰ ਦੇ ਵਿੱਚ ਇਹ ਜਿਹੜਾ ਸਾਕਾ ਹੈ ਉਹ ਵਾਪਰਿਆ। ਬਾਹਲੀ ਵਿਸਤਾਰ 'ਚ ਜਾਣ ਦੀ ਲੋੜ ਨਹੀਂ, ਕਿਉਂਕਿ ਇਤਿਹਾਸ ਲਿਖਿਆ ਹੋਇਆ, ਅਧਿਆਪਕ ਸਾਹਿਬਾਨਾਂ ਨੇ ਪੜ੍ਹਿਆ ਹੋਇਆ। ਪਰ ਜਦੋਂ ਵੀ ਤੁਸੀਂ ਕਿਤੇ ਫਤਿਹਗੜ੍ਹ ਸਾਹਿਬ ਆਓ ਨਾ, ਸਭ ਤੋਂ ਪਹਿਲਾਂ ਆਪਾਂ ਰੇਲਵੇ ਲਾਈਨ ਕੋਲ ਇੱਕ ਗੁਰਦੁਆਰਾ ਪੈਂਦਾ, ਉਹਦਾ ਨਾਂ ਹੈ ਰਥ ਸਾਹਿਬ। ਪਹਿਲਾਂ ਉੱਥੇ ਇੱਕ ਥੜਾ ਸੀਗਾ, ਜਦੋਂ ਆਪਾਂ ਮਹਾਨ ਪੁਰਸ਼ ਭਾਈ ਕਾਹਨ ਸਿੰਘ ਨਾਭਾ ਦਾ ਪੜ੍ਹਦੇ ਹਾਂ ਨਾ, ਉੱਥੇ ਸਿਰਫ ਜਦ ਚਿੰਨ੍ਹ ਦਿੱਤੇ ਹੋਏ ਸੀਗੇ। ਹੁਣ ਉਹ ਗੁਰਦੁਆਰਾ ਸਾਹਿਬ ਬਣੇ ਥੋੜ੍ਹੇ ਸਾਲ ਹੋਏ ਨੇ, ਰਥ ਸਾਹਿਬ। ਉਹਦਾ ਕੀ ਇਤਿਹਾਸ ਹੈ ਵੀ ਰਥ ਕਿਉਂ ਰੱਖਿਆ ਗਿਆ ਉਹਦਾ ਨਾਂ? ਕਿਉਂਕਿ ਜਦੋਂ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰੀ ਜੀ ਵਿਛੜ ਗਏ ਨਾ, ਸਰਸਾ ਨਦੀ ਪਾਰ ਕਰਦੇ, ਪਹਿਲਾਂ ਸੇੜੀ ਪਿੰਡ ਗੰਗੂ ਦੇ ਘਰ ਰਾਤ ਕੱਟੀ ਤੇ ਉੱਥੋਂ ਮੁਖਬਰੀ ਕਰਕੇ ਉਹਨਾਂ ਨੇ ਫੜਾ ਦਿੱਤਾ। ਜਾਨੀ ਖਾਂ ਮਾਨੀ ਖਾਂ ਜਿਹੜੇ ਜ਼ਾਲਮ ਸੀਗੇ, ਉਹਨਾਂ ਨੇ ਮੋਰਿੰਡੇ ਕੋਤਵਾਲੀ 'ਚ ਕੈਦ ਰੱਖਿਆ। ਕੋਤਵਾਲੀ 'ਚੋਂ ਉਹ ਰਥ ਇੱਕ ਗੱਡਾ ਟਾਈਪ ਹੁੰਦਾ, ਉਹਦੇ ਤੇ ਲੈ ਕੇ ਫਿਰ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਨੂੰ ਇੱਥੇ ਲਿਆਂਦਾ ਗਿਆ ਸੀ ਤੇ ਉਹਨਾਂ ਦੀ ਯਾਦ 'ਚੋਂ ਪਹਿਲਾ ਗੁਰਦੁਆਰਾ ਬਣਿਆ ਜਿੱਥੇ ਰਥ ਖੜਾਇਆ, ਉਹ ਉਹ ਬਣਿਆ ਰਥ ਸਾਹਿਬ। ਉਹ ਤੋਂ ਗਾਂਹ ਆਪਾਂ ਆ ਜਾਂਦੇ ਹਾਂ, ਅੱਗੇ ਦੇਖਦੇ ਹਾਂ ਕਿ ਬਹੁਤ ਉਚਾਈ ਤੇ ਗੁਰਦੁਆਰਾ ਬਣਿਆ, ਜਿਹਨੂੰ ਕਹਿੰਦੇ ਆ ਠੰਡਾ ਬੁਰਜ। ਠੰਡਾ ਬੁਰਜ ਉਹਨੂੰ ਕਿਉਂ ਕਿਹਾ ਜਾਂਦਾ ਹੈ ਕਿ ਜਦੋਂ ਰਥ ਤੋਂ ਉਤਾਰੇ, ਵਜੀਦ ਖਾਨ ਨੂੰ ਪੁੱਛਿਆ ਵੀ ਇਹਨਾਂ ਨੂੰ ਕਿੱਥੇ ਰੱਖਿਆ ਜਾਵੇ, ਤੇ ਪੋਹ ਦੀ ਰਾਤ ਸੀ, ਠੰਡੀਆਂ ਰਾਤਾਂ ਸੀਗੀਆਂ, ਤੇ ਕਹਿਣ ਲੱਗੇ ਵੀ ਇਹਨਾਂ ਨੂੰ ਠੰਡੇ ਬੁਰਜ ਦੇ ਵਿੱਚ ਕੈਦ ਰੱਖਿਆ ਜਾਵੇ। ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਨੂੰ ਠੰਡੇ ਬੁਰਜ ਦੇ ਵਿੱਚ ਕੈਦ ਰੱਖਿਆ ਗਿਆ। ਤੇ ਫਿਰ ਉਸ ਤੋਂ ਬਾਅਦ ਪੇਸ਼ੀਆਂ ਹੁੰਦੀਆਂ ਨੇ, ਦਸ ਪੋਹ ਨੂੰ ਇੱਥੇ ਪਹੁੰਚੇ, ਗਿਆਰਾਂ ਤੇ ਬਾਰਾਂ, ਤੇਰਾਂ ਨੂੰ ਸ਼ਹੀਦੀ ਹੁੰਦੀ ਆ। ਉਹ ਸ਼ਹੀਦੀ ਸਥਾਨ ਕਿੱਥੇ? ਜਦੋਂ ਆਪਾਂ ਮੇਨ ਡਿਊਟੀ ਫਤਿਹਗੜ੍ਹ ਸਾਹਿਬ ਦੀ ਟੱਪਦੇ ਆ, ਪਹਿਲਾ ਗੁਰਦੁਆਰਾ ਫਤਿਹਗੜ੍ਹ ਸਾਹਿਬ ਜਿਹੜਾ ਉੱਪਰ ਹੈ ਤੇ ਥੱਲੇ ਭੌਰਾ ਸਾਹਿਬ ਬਣਿਆ ਹੋਇਆ। ਭੌਰਾ ਸਾਹਿਬ ਦੇ ਵਿੱਚ ਭੌਰਾ ਕਿਹਨੂੰ ਕਹਿੰਦੇ ਨੇ? ਕਈ ਕਹਿੰਦੇ ਨੇ ਵੀ ਭੌਰਾ ਸਾਹਿਬ ਨਹੀਂ ਸ਼ਹੀਦੀ ਸਥਾਨ ਹੈ। ਭੌਰਾ ਉਹ ਹੁੰਦਾ ਜਿਹੜਾ ਨੀਵੀਂ ਥਾਂ ਹੋ ਜੇ, ਹੈ ਉਹ ਸਥਾਨ ਕੰਧ ਆ ਉੱਥੇ ਜਿੱਥੇ ਸਾਹਿਬਜ਼ਾਦਿਆਂ ਨੂੰ ਚਿਣਿਆ ਗਿਆ ਸੀ। ਤੇ ਉਹ ਭੌਰਾ ਤਾਂ ਬਣ ਗਿਆ ਕਿ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਸਤਾਰਾਂ ਸੌ ਦਸ ਦੇ ਵਿੱਚ ਬਦਲਾ ਲਿਆ ਤੇ ਵਜੀਦ ਖਾਨ ਨੂੰ ਮੌਤ ਦੇ ਘਾਟ ਉਤਾਰਿਆ, ਸਰਹੰਦ ਨੂੰ ਉਜਾੜਿਆ ਗਿਆ। ਫਿਰ ਸਤਾਰਾਂ ਸੌ ਚੌਂਹਠ ਦੇ ਵਿੱਚ ਜੱਸਾ ਸਿੰਘ ਆਹਲੂਵਾਲੀਆ ਨੇ ਉਜਾੜਿਆ ਤੇ ਉਹ ਜਿਹੜੀਆਂ ਬਿਲਡਿੰਗਾਂ ਸੀਗੀਆਂ ਉਹ ਢਹਿ ਕੇ ਥਾਂ ਉੱਚਾ ਬਣ ਗਿਆ ਤੇ ਉਹ ਸ਼ਹੀਦੀ ਸਥਾਨ ਨੀਚਾ ਰਹਿ ਗਿਆ ਸੀ। ਇਸ ਕਰਕੇ ਉਹਨੂੰ ਭੌਰਾ ਸਾਹਿਬ ਕਹਿੰਦੇ ਨੇ। ਉੱਥੇ ਉਹ ਕੰਧ ਮੌਜੂਦ ਹੈ, ਉੱਥੇ ਪ੍ਰਦਰਸ਼ਨ ਕਰਨੇ ਨੇ। ਉਹ ਤੋਂ ਬਾਅਦ ਜਦੋਂ ਸ਼ਹੀਦ ਹੋ ਗਏ ਬਾਬਾ ਜ਼ੋਰਾਵਰ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ, ਤੇ ਜਿਹੜੇ ਸਰੀਰ ਸੀ ਉਹ ਇੱਥੋਂ ਚੱਕ ਕੇ ਉਹਨਾਂ ਨੇ ਪਿੱਛੇ ਰੱਖ ਦਿੱਤੇ। ਜਿਹੜੀ ਹੰਸਲਾ ਨਦੀ ਆ, ਥੋੜ੍ਹਾ ਜਿਹਾ ਰੂਪ ਦੇਖਦੇ ਨਾ ਆਪਾਂ, ਸੂਆ ਟਾਈਪ ਬਣ ਗਈ ਹੁਣ ਤੇ, ਤੇ ਇਹ ਹੰਸਲਾ ਨਦੀ ਸੀਗੀ। ਇੱਥੇ ਆਮ ਕਰਕੇ ਜਿਹੜੇ ਜਾਨਵਰ ਰਹਿੰਦੇ ਸੀਗੇ, ਬੜੇ ਸੰਘਣੇ ਦਰਖਤ ਹੁੰਦੇ ਸੀ, ਤੇ ਉਹਦੇ ਉੱਥੇ ਰੱਖ ਦਿੱਤਾ ਜਿੱਥੇ ਹੁਣ ਗੁਰਦੁਆਰਾ ਬਣਿਆ, ਜਿੱਥੇ ਤੁਸੀਂ ਸ਼ੇਰ ਦੇਖਦੇ ਹੋ, ਉਹ ਗੁਰਦੁਆਰਾ ਬਵਾਨਗੜ੍ਹ ਹੈ। ਬਵਾਨਗੜ੍ਹ ਕਹਿੰਦੇ ਆ ਉਹਨੂੰ, ਗੁਰਦੁਆਰਾ ਬਵਾਨਗੜ੍ਹ ਸਾਹਿਬ। ਤੇ ਇੱਥੋਂ ਹੀ ਬਵਾਨ ਲੈ ਕੇ ਤਿਆਰ ਕਰਕੇ ਟੋਡਰਮੱਲ ਲੈ ਕੇ ਗਿਆ ਸੀ, ਕਿਉਂਕਿ ਉਹਨੇ ਵਜ਼ੀਰ ਖਾਨ ਤੋਂ ਕਿਹਾ ਵੀ ਮੈਂ ਸੰਸਕਾਰ ਕਰਨਾ ਚਾਹੁੰਦਾ, ਤੇ ਵਜ਼ੀਰ ਖਾਨ ਕਹਿੰਦਾ ਵੀ ਸਰੀਰ ਤੇ ਲੈ ਸਕਦਾ, ਪਰ ਜਿੰਨੀ ਚਿਖਾ ਤਿਆਰ ਕਰੇਂਗਾ ਨਾ, ਉਨੀਆਂ ਜਿਹੜੀ ਮਾਇਆ ਖੜੀਆਂ ਮੋਹਰਾਂ ਕਰਕੇ ਤੈਨੂੰ ਦੇਣੀ ਪਏਗੀ ਸੋਨੇ ਦੀਆਂ। ਤੇ ਟੋਡਰਮੱਲ ਸੇਠ ਜੀ ਨੇ ਫਿਰ ਉਹ ਰਕਮ ਜਿਹੜੀ ਦਿੱਤੀ ਤੇ ਇੱਥੋਂ ਬਵਾਨ ਦੇ ਰੂਪ ਦੇ ਵਿੱਚ ਤਿੰਨੇ ਲਾਸ਼ਾਂ ਨੂੰ ਲੈ ਕੇ ਗਏ, ਜਿਵੇਂ ਆਪਾਂ ਅਰਥੀ ਰੂਪ 'ਚ ਕਹਿ ਦਿੰਦੇ ਹਾਂ ਨਾ, ਬਵਾਨ ਕੱਢਣਾ। ਤੇ ਇੱਥੋਂ ਫਿਰ ਜਾ ਕੇ ਅੱਗੇ ਜੋਤੀ ਸਰੂਪ ਸਾਹਿਬ, ਜਿਹੜੀ ਉਹ ਸਭ ਤੋਂ ਕੀਮਤੀ ਧਰਤੀ ਖਰੀਦੀ, ਉੱਥੇ ਸੰਸਕਾਰ ਹੋਇਆ। ਉਹਨੂੰ ਗੁਰਦੁਆਰਾ ਜੋਤੀ ਸਰੂਪ ਸਾਹਿਬ ਕਹਿੰਦੇ ਆ। ਤੇ ਜਦੋਂ ਰੇਲਵੇ ਲਾਈਨ ਤੋਂ ਥੋੜ੍ਹਾ ਜਿਹਾ ਆਪਾਂ ਅੱਗੇ ਜਾਂਦੇ, ਇੱਕ ਗੁਰਦੁਆਰਾ ਹੋਰ ਆਉਂਦਾ, ਮੋਤੀ ਰਾਮ ਮਹਿਰਾ। ਮੋਤੀ ਰਾਮ ਮਹਿਰਾ ਦਾ ਗੁਰਦੁਆਰਾ ਬਣਿਆ, ਉਹ ਇਸ ਕਰਕੇ ਬਣਿਆ ਕਿ ਜਦੋਂ ਠੰਡੇ ਬੁਰਜ ਦੇ ਵਿੱਚ ਮਾਤਾ ਜੀ ਤੇ ਸਾਹਿਬਜ਼ਾਦੇ ਕੈਦ ਸੀ, ਤੇ ਮੋਤੀ ਰਾਮ ਮਹਿਰਾ ਨੇ ਦੁੱਧ ਪਿਲਾਉਣ ਦਾ ਕੰਮ ਕੀਤਾ ਸੀ। ਤੇ ਇਸ ਕਰਕੇ ਕਿ ਨਾ ਧੰਨ ਮੋਤੀ ਜੀ ਨੇ ਪੁੰਨ ਕਮਾਇਆ, ਗੁਰੂ ਲਾਲਾਂ ਦਾ ਹੀ ਦੁੱਧ ਪਿਲਾਇਆ, ਤੇ ਉਹਦੀ ਯਾਦ ਦੇ ਵਿੱਚ ਵੀ ਗੁਰਦੁਆਰਾ ਸਾਹਿਬ ਬਣਿਆ ਹੋਇਆ। ਉਹ ਤੋਂ ਬਾਅਦ ਆਪਾਂ ਘੁੰਮ ਕੇ ਫਿਰ ਪੁਲ ਵਾਲੇ ਪਾਸੇ ਨੂੰ ਆ ਜਾਂਦੇ ਹਾਂ, ਤੇ ਉੱਥੇ ਇੱਕ ਛੇਵੇਂ ਪਾਤਸ਼ਾਹ ਦਾ ਸਥਾਨ ਬਣਿਆ ਗੁਰਦੁਆਰਾ ਪਾਤਸ਼ਾਹੀ ਛੇਵੀਂ। ਕਿਉਂ ਜਦੋਂ ਨਾ ਆਪਾਂ ਥੋੜ੍ਹਾ ਜਿਹਾ ਇਤਿਹਾਸ ਹੋਰ ਦੇਖੀਏ, ਤੇ ਜਦੋਂ ਅਸੀਂ ਵੱਡੇ ਹੋਏ ਜਾਂ ਟੀਚਰ ਸਾਹਿਬਾਨ ਦਾ ਦੇਖ ਸਕਦੇ ਨੇ ਵੀ ਜਦੋਂ ਆਪਾਂ ਮੋਹਾਲੀ ਚੁੰਨੀ ਵਾਲੀ ਸਾਈਡ ਜਾਂਦੇ ਨਾ, ਇੱਕ ਪਿੰਡ ਆਉਂਦਾ ਮਕਾਰੋਂਪੁਰ। ਮਕਾਰੋਂਪੁਰ ਇੱਕ ਥੋੜ੍ਹਾ ਜਿਹਾ ਇਤਿਹਾਸ ਪੱਖੋਂ ਅਣਗੌਲਿਆ ਸਥਾਨ ਹੈ। ਤੇ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਮਹਾਰਾਜ ਜੀ ਉੱਥੇ ਆਏ, ਜਦੋਂ ਪ੍ਰਚਾਰ ਦੌਰਾ ਕੀਤਾ, ਉਹਦਾ ਥੇ ਤੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਪਹਿਲੇ ਪਾਤਸ਼ਾਹ ਦੀ ਯਾਦ ਦੇ ਵਿੱਚ। ਤੇ ਇੱਥੋਂ ਹੀ ਕੁਰੂਕਸ਼ੇਤਰ ਨੂੰ ਗਏ ਸੀਗੇ। ਤੇ ਇਸ ਸਥਾਨ ਤੇ ਜਦੋਂ ਕੁਰੂਕਸ਼ੇਤਰ ਗਏ, ਛੇਵੇਂ ਪਾਤਸ਼ਾਹ ਵੀ ਆਏ, ਇਸ ਸਥਾਨ ਤੇ ਨੌਵੇਂ ਪਾਤਸ਼ਾਹ ਵੀ ਆਏ ਤੇ ਦਸਵੇਂ ਪਾਤਸ਼ਾਹ ਵੀ ਆਏ। ਕੁਰੂਕਸ਼ੇਤਰ ਤੋਂ ਜਦੋਂ ਚਮਕੌਰ ਸਾਹਿਬ ਨੂੰ ਗਏ ਆ, ਰਾਣਵਾਂ ਗੁਰਦੁਆਰਾ ਸਾਹਿਬ ਬਣਿਆ ਛੇਵੇਂ ਪਾਤਸ਼ਾਹ ਤੇ ਦਸਵੇਂ ਪਾਤਸ਼ਾਹ ਦਾ। ਇਹ ਸਥਾਨ ਜਿਹੜਾ ਮੇਨ ਹੈ ਮਕਾਰੋਂਪੁਰ, ਬਹੁਤ ਪ੍ਰਚਾਰ ਕੇਂਦਰ ਸੀਗਾ, ਚਾਰੇ ਗੁਰੂ ਸਾਹਿਬਾਨਾਂ ਨੇ ਇੱਥੇ ਪ੍ਰਚਾਰ ਕੀਤਾ ਹੈ। ਤੇ ਇਸ ਕਰਕੇ ਜਦੋਂ ਨਾ ਛੇਵੇਂ ਪਾਤਸ਼ਾਹ ਕੁਰੂਕਸ਼ੇਤਰ ਤੋਂ ਪਹਿਲਾਂ ਮਕਾਰੋਂਪੁਰ ਆਏ, ਮਕਾਰੋਂਪੁਰ ਤੋਂ ਫਿਰ ਇੱਧਰ ਲੰਘੇ, ਇੱਥੇ ਥੋੜ੍ਹਾ ਜਿਹਾ ਆਰਾਮ ਕੀਤਾ, ਪੁਲ ਟੱਪ ਕੇ ਫਿਰ ਇੱਥੋਂ ਗੋਬਿੰਦਗੜ੍ਹ ਸਾਹਿਬ ਗਏ, ਜਿਹੜਾ ਗੁਰਦੁਆਰਾ ਰੇਲਵੇ ਲਾਈਨ ਦੇ ਨਾਲ ਬਣਿਆ ਹੋਇਆ, ਤੇ ਉਹ ਛੇਵੇਂ ਪਾਤਸ਼ਾਹ ਦਾ ਸਥਾਨ ਹੈ, ਤੇ ਉਹਦੇ ਵੀ ਦਰਸ਼ਨ ਆਪਾਂ ਕਰ ਸਕਦੇ ਹਾਂ, ਤੇ ਉਹ ਇੱਕ ਵਿਸ਼ੇਸ਼ ਸਥਾਨ ਰੱਖਦਾ। ਤੇ ਉਹਦੇ ਸਾਹਮਣੇ ਇੱਕ ਗੁਰਦੁਆਰਾ ਸੀਸਗੰਜ, ਜਿੱਥੇ ਜਦੋਂ ਸਿੰਘਾਂ ਦੇ ਸਿਰਾਂ ਦੇ ਮੁੱਲ ਪਏ ਤੇ ਉਸ ਵੇਲੇ ਗੱਡੇ ਭਰ ਕੇ ਜਿਹੜੀ ਜ਼ਾਲਮ ਸੀਗੇ ਉਹ ਦਿੱਲੀ ਨੂੰ ਲੈ ਕੇ ਜਾਂਦੇ ਹੁੰਦੇ ਸੀ, ਸਿੰਘਾਂ ਨੇ ਖੋਹ ਕੇ ਤੇ ਸੰਸਕਾਰ ਕੀਤਾ, ਉਹਦਾ ਨਾਂ ਸੀਸਗੰਜ ਹੈ।
ਤੇ ਜਦੋਂ ਆਪਾਂ ਮੋਤੀ ਰਾਮ ਮਹਿਰਾ ਤੋਂ ਥੋੜ੍ਹਾ ਜਿਹਾ ਅੱਗੇ ਜਾਂਦੇ ਹਾਂ, ਇੱਕ ਗੁਰਦੁਆਰਾ ਸੀਸਗੰਜ ਫੇਰ ਬਣਿਆ ਹੋਇਆ, ਉਹਦਾ ਨਾਂ ਹੈ ਬਾਬਾ ਸੁੱਖਾ ਸਿੰਘ। ਜਦੋਂ ਬਾਬਾ ਜੱਸਾ ਸਿੰਘ ਆਹਲੂਵਾਲੀਆ ਨੇ ਚੜ੍ਹਾਈ ਕੀਤੀ ਨਾ ਸਰਹੰਦ ਤੇ, ਉਸ ਵੇਲੇ ਉਹ ਜਥੇਦਾਰ ਸੀ ਪਿੰਡ ਧਮੋਟ ਤੋਂ, ਖੰਨੇ ਤੋਂ ਗਾਂਹ ਧਮੋਟ ਪਿੰਡ ਆ, ਉੱਥੋਂ ਉਹਨੂੰ ਜਥਾ ਲੈ ਕੇ ਆਏ ਸੀਗੇ ਤੇ ਉੱਥੇ ਉਹ ਲੜਦੇ ਹੋਏ ਸ਼ਹੀਦ ਹੋ ਗਏ ਸੀ ਤੇ ਉਹਦਾ ਨਾਂ ਤੇ ਗੁਰਦੁਆਰਾ ਸ਼ਹੀਦਗੰਜ ਬਾਬਾ ਸੁੱਖਾ ਸਿੰਘ ਬਣਿਆ ਹੋਇਆ। ਇੱਕ ਛੋਟਾ ਜਿਹਾ ਗੁਰਦੁਆਰਾ ਸਾਹਿਬ ਹੋਰ ਹੈ ਸ਼ਹੀਦਗੰਜ, ਉਹ ਹੈ ਜਦੋਂ ਆਪਾਂ ਠੰਡੇ ਬੁਰਜ ਤੇ ਫਤਿਹਗੜ੍ਹ ਸਾਹਿਬ ਮੇਨ ਸਥਾਨ ਤੇ ਵਿਚਾਲੇ ਜਾਂਦੇ ਹਾਂ, ਜਿੱਥੇ ਮੋਤੀ ਰਾਮ ਮਹਿਰਾ ਦਾ ਗੇਟ ਬਣਿਆ, ਉੱਥੇ ਬਣਿਆ ਸ਼ਹੀਦਗੰਜ ਤੇ ਉਹਦਾ ਨਾਂ ਹੈ ਜਿੱਥੇ ਸਿੰਘਾਂ ਦਾ ਸੰਸਕਾਰ ਕੀਤਾ ਜਦੋਂ ਸਤਾਰਾਂ ਸੌ ਦਸ ਦੇ ਵਿੱਚ ਸਰਹੰਦ ਨੂੰ ਫਤਿਹ ਕੀਤਾ ਤੇ ਸੱਤ ਹਜ਼ਾਰ ਸਿੰਘਾਂ ਦਾ ਸੰਸਕਾਰ ਕੀਤਾ ਸੀ, ਉਹਦਾ ਨਾਂ ਵੀ ਸ਼ਹੀਦਗੰਜ ਆ। ਤਿੰਨ ਸ਼ਹੀਦਗੰਜ ਨੇ। ਤੇ ਬਾਕੀ ਤੁਹਾਨੂੰ ਸਾਰਾ ਗੁਰਦੁਆਰਾ ਸਾਹਿਬ ਦਾ ਇਤਿਹਾਸ ਦੱਸ ਦਿੱਤਾ ਕਿ ਵਿਸਥਾਰ ਦੇ ਨਾਲ ਜਦੋਂ ਤੁਸੀਂ ਜਾਓਗੇ ਤੇ ਉੱਥੇ ਦਰਸ਼ਨ ਕਰਨੇ ਨੇ ਤੇ ਉਹ ਇਤਿਹਾਸ ਨੂੰ ਆਪਾਂ ਪੜ੍ਹ ਕੇ ਯਾਦ ਰੱਖਣਾ ਹੈ। ਤੇ ਇਸੇ ਤਰ੍ਹਾਂ ਇੱਕ ਭਗਤ ਹੋਇਆ ਭਗਤ ਸਾਧਨਾ ਜੀ, ਜਿਨ੍ਹਾਂ ਦੀ ਬਾਣੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਜ ਆ। ਉਹ ਇਲਾਹਾਬਾਦ ਦੇ ਰਹਿਣ ਵਾਲੇ ਸੀਗੇ ਤੇ ਕੋਈ ਘਟਨਾ ਐਸੀ ਹੋਈ, ਰਾਜਾ ਉਹਨੂੰ ਸਜ਼ਾ ਦੇਣ ਲੱਗਿਆ ਸੀ ਤੇ ਕਹਿੰਦੇ ਉਸ ਵੇਲੇ ਉਹਨੇ ਪ੍ਰਮਾਤਮਾ ਨੂੰ ਯਾਦ ਕੀਤਾ, ਮੈਂ ਤੇਰਾ ਭਗਤ ਹਾਂ, ਮੈਨੂੰ ਸਜ਼ਾ ਕਾਹਦੀ, ਮੌਤ ਦੀ ਸਜ਼ਾ ਕਿਉਂ ਮਿਲ ਰਹੀ ਹੈ? ਕਹਿੰਦੇ ਜਿਹੜਾ ਉਹ ਰਾਜਾ ਸੀ ਉਸ ਵੇਲੇ ਉਹਨੂੰ ਸੂਲ ਹੋਇਆ ਤੇ ਉਹ ਦਰਦ ਦੇ ਨਾਲ ਤੜਫਿਆ। ਸਿਪਾਹੀ ਜਿਹੜੇ ਸੀਗੇ ਉਹਨੂੰ ਸਾਂਭਣ ਲੱਗੇ। ਉਸ ਸਮੇਂ ਭਗਤ ਸਾਧਨਾ ਜੀ ਨੂੰ ਰੱਬ ਨੇ ਕਿਹਾ ਵੀ ਤੂੰ ਨਿਕਲ ਜਾ, ਇੱਕ ਰਸਤਾ ਦਿਖਾਇਆ ਤੇ ਉਹ ਉਸ ਵੇਲੇ ਉੱਥੋਂ ਨਿਕਲ ਗਏ ਤੇ ਚੱਲਦੇ ਚੱਲਦੇ ਫਿਰ ਇਸ ਸਥਾਨ ਸਰਹੰਦ ਤੇ ਪਹੁੰਚੇ ਸੀਗੇ। ਇੱਥੇ ਉਹਨਾਂ ਨੇ ਲਾਸਟ ਟਾਈਮ ਟਾਈਮ ਜਿਹੜਾ ਉਹਨਾਂ ਦਾ ਇੱਥੇ ਬੀਤਿਆ। ਆਹ ਮਸਜਿਦ ਬਣੀ ਹੋਈ ਆ, ਜਦੋਂ ਆਪਾਂ ਇੱਧਰ ਖਾਨਪੁਰ ਨੂੰ ਜਾਂਦੇ ਹਾਂ ਫਾਟਕ ਰੇਲਵੇ ਲਾਈਨ ਦੇ ਨਾਲ, ਤੇ ਭਗਤ ਸਾਧਨਾ ਦੀ ਮਸਜਿਦ, ਉਹ ਵੀ ਇੱਕ ਇਤਿਹਾਸਕ ਸਥਾਨ ਹੈ। ਤੇ ਇਸ ਤਰ੍ਹਾਂ ਜਿਹੜੇ ਇਹ ਸਥਾਨ ਨੇ, ਇਹਨਾਂ ਤੇ ਆਪਾਂ ਨੂੰ ਦਰਸ਼ਨ ਕਰਨੇ ਚਾਹੀਦੇ ਨੇ। ਤੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ ਆ, ਸਿੱਖੀ ਦੇ ਵਿੱਚ ਬਹੁਤ ਵੱਡੀ ਸ਼ਹੀਦੀ ਆ ਇਹ, ਤੇ ਤਾਂ ਆਪਾਂ ਨੂੰ ਆ ਬੈਠਣ ਦਾ ਮੌਕਾ ਮਿਲਿਆ, ਨਹੀਂ ਤੇ ਇੱਥੇ ਨਕਸ਼ਾ ਜਿਹੜਾ ਹੋਰ ਹੀ ਹੋਣਾ ਸੀਗਾ। ਸੋ ਉਹ ਇਤਿਹਾਸ ਨੂੰ ਆਪਾਂ ਆਪਣੇ ਮਨਾਂ ਦੇ ਵਿੱਚ ਵਸਾਉਣਾ। ਸੋ ਫਿਰ ਮੈਂ ਕਲਾ ਮੰਚ ਦਾ ਧੰਨਵਾਦ ਕਰਦਾ ਕਿ ਬਹੁਤ ਵੱਡਾ ਉਪਰਾਲਾ ਹੈ ਕਿ ਬੱਚਿਆਂ ਨੂੰ ਆਪਣੇ ਸੱਭਿਆਚਾਰ ਦੇ ਨਾਲ ਜੋੜਨਾ, ਆਪਣੇ ਸੰਸਕ੍ਰਿਤ ਦੇ ਨਾਲ ਜੋੜਨਾ ਤੇ ਲੈਂਗੁਏਜ ਦੇ ਨਾਲ ਜੋੜਨਾ। ਸੋ ਇਹਨਾਂ ਦਾ ਬਹੁਤ ਧੰਨਵਾਦ। ਇਸੇ ਤਰ੍ਹਾਂ ਵਾਹਿਗੁਰੂ ਇਹਨਾਂ 'ਤੇ ਮਿਹਰ ਭਰਿਆ ਹੱਥ ਰੱਖੇ ਤੇ ਸੇਵਾ ਕਰਦੇ ਰਹਿਣ, ਬੱਚਿਆਂ ਦੇ ਗਿਆਨ ਦੇ ਵਿੱਚ ਵਾਧਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।